ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਕਰਕ ਰਾਸ਼ੀ ਵਾਲਿਓ, ਕੈਂਸਰ ਰਾਸ਼ੀ ਵਾਲਿਓ। ਮੈਂ ਹਾਜ਼ਰ ਹਾਂ ਜੀ ਤੁਹਾਡੇ ਲਈ ਜੂਨ ਦੋ ਹਜ਼ਾਰ ਪੱਚੀ ਦਾ ਰਾਸ਼ੀਫਲ ਲੈ ਕੇ। ਤੁਹਾਡੇ ਲਈ ਬਹੁਤ ਹੀ ਅੱਛੇ ਦਿਨ ਆਉਣ ਵਾਲੇ ਨੇ। ਅਠਾਰਾਂ ਮਈ ਨੂੰ ਰਾਹੂ, ਕੇਤੂ ਤੇ ਬ੍ਰਹਿਸਪਤੀ ਦੇ ਵਿੱਚ ਪਰਿਵਰਤਨ ਆਇਆ ਜੀ, ਤੇ ਤੁਹਾਡੀ ਗੱਲ ਕਰਦੇ ਹਾਂ ਜੂਨ ਦੋ ਹਜ਼ਾਰ ਪੱਚੀ ਦੇ ਰਾਸ਼ੀਫਲ ਬਾਰੇ। ਓਕੇ, ਤੁਹਾਡਾ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ ਹੈਲਥ ਵਾਸਤੇ। ਸੂਰਜ ਨੇ ਬਾਰ੍ਹਵੇਂ ਘਰ 'ਚ ਚਲੇ ਜਾਣਾ, ਤੁਹਾਨੂੰ ਇਹਦੇ ਨਾਲ ਨਾ ਬਲੱਡ ਪ੍ਰੈਸ਼ਰ, ਡਾਇਬਟੀਜ਼, ਕੋਈ ਵੀ ਪੇਟ ਨਾਲ ਰਿਲੇਟਡ ਬਿਮਾਰੀਆਂ ਨੇ ਜਿਵੇਂ ਐਸਿਡਿਟੀ ਹੋਣੀ, ਬਲੋਟਿੰਗ ਹੋਣਾ ਜਾਂ ਥਾਇਰੋਇਡ ਨਾਲ ਰਿਲੇਟਡ ਕੋਈ ਇਸ਼ੂ ਹੈ ਤੁਹਾਡਾ, ਤਾਂ ਉਹ ਸਾਹਮਣੇ ਆ ਸਕਦਾ ਆ। ਆਪਣੇ ਖਾਣ ਪੀਣ ਦਾ, ਖਾਸ ਤੌਰ 'ਤੇ ਕੋਈ ਟਰੈਵਲਿੰਗ ਕਰਨ ਵੇਲੇ ਆਪਣੇ ਖਾਣ ਪੀਣ ਦਾ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਤੁਹਾਨੂੰ ਜ਼ਰੂਰਤ ਹੈ ਜੀ। ਅਤੇ ਤੁਹਾਡੀ ਫੈਟ ਵੀ ਵੱਧ ਸਕਦੀ ਹੈ, ਸੋ ਤੁਹਾਨੂੰ ਬਹੁਤ ਕੇਅਰਫੁਲ ਹੋਣਾ ਪੈਣਾ ਆਪਣੀ ਸਿਹਤ ਦੇ ਧਿਆਨ ਵਾਸਤੇ, ਠੀਕ ਹੈ। ਅੱਗੇ ਗੱਲ ਕਰਦੇ ਹਾਂ ਤੁਹਾਡੀ ਪੜ੍ਹਾਈ ਦੇ ਬਾਰੇ। ਸੱਤ ਜੂਨ ਨੂੰ ਪੰਜਵੇਂ ਘਰ 'ਚ ਆ ਜਾਣਾ ਜੀ ਮੰਗਲ ਨੇ, ਅਤੇ ਤੁਹਾਡਾ ਕੋਈ ਅਗਰ ਗਵਰਨਮੈਂਟ ਐਗਜ਼ਾਮ ਹੈ ਪੰਦਰਾਂ ਜੂਨ ਤੋਂ ਪਹਿਲਾਂ ਪਹਿਲਾਂ ਹੈਗਾ ਤਾਂ ਬਹੁਤ ਠੀਕ ਹੈ। ਪੜ੍ਹਾਈ ਲਈ ਵੀ ਇਹ ਮਹੀਨਾ ਵਧੀਆ, ਸੱਤ ਤੋਂ ਪੰਦਰਾਂ ਜੂਨ ਤੱਕ ਜ਼ਿਆਦਾ ਵਧੀਆ ਟਾਈਮ ਚੱਲ ਰਿਹਾ। ਤੁਹਾਡੀ ਕਨਸੈਂਟਰੇਸ਼ਨ ਆ ਜਿਹੜੀ ਉਹ ਬੈਟਰ ਹੋ ਸਕਦੀ ਆ, ਅਤੇ ਜੇ ਤੁਹਾਡਾ ਕੋਈ ਟੈਸਟ ਆ ਸੱਤ ਤੋਂ ਪੰਦਰਾਂ ਜੂਨ ਦੇ ਵਿੱਚ ਵਿੱਚ ਆ ਤਾਂ ਉਹ ਬਹੁਤ ਵਧੀਆ ਹੋ ਸਕਦਾ। ਅੱਗੇ ਗੱਲ ਕਰਦੇ ਹਾਂ ਤੁਹਾਡੀ ਲਵ ਰਿਲੇਸ਼ਨਸ਼ਿਪ ਦੀ। ਪੰਜਵਾਂ ਹਾਊਸ ਹੈ ਜੀ ਤੁਹਾਡਾ ਲਵ ਦਾ ਰਿਲੇਸ਼ਨਸ਼ਿਪ ਦਾ ਹੁੰਦਾ, ਅਤੇ ਤੁਹਾਡੇ ਜਿਹੜੇ ਬੋਆਏਫਰੈਂਡ ਗਰਲਫਰੈਂਡ ਹੈਗੇ ਨੇਗੇ, ਜਿਹਦੇ ਨਾਲ ਵੀ ਤੁਸੀਂ ਰਿਲੇਸ਼ਨਸ਼ਿਪ ਦੇ ਵਿੱਚ ਹੋ ਪਿਆਰ ਮੁਹੱਬਤ 'ਤੇ, ਤਾਂ ਉਹਨਾਂ ਦਾ ਥੋੜ੍ਹਾ ਜਿਹਾ ਮੂਡੀ ਨੇਚਰ ਹੋ ਸਕਦਾ। ਅਤੇ ਇਹ ਸੱਤ ਜੂਨ ਤੱਕ ਦਾ ਸਮਾਂ ਆ ਜਿਹੜਾ ਇਹ ਇੰਨੇ ਤੱਕ ਹੀ ਉਹਨਾਂ ਦਾ ਮੂਡੀ ਨੇਚਰ ਹੋਊਗਾ। ਉਸ ਤੋਂ ਬਾਅਦ ਤੁਹਾਡੇ 'ਤੇ ਗੱਲ ਆ ਜਾਣੀ ਆ। ਤੁਹਾਨੂੰ ਆਪਣੀ ਜ਼ੁਬਾਨ 'ਤੇ ਬੜਾ ਕੰਟਰੋਲ ਕਰਨਾ ਪੈਣਾ, ਆਪਣੇ ਗੁੱਸੇ ਨੂੰ ਕੰਟਰੋਲ ਕਰਨਾ ਪੈਣਾ, ਐਟੀਟਿਊਡ ਨਹੀਂ ਦਿਖਾਉਣਾ ਆਪਣੇ ਪਾਰਟਨਰ ਨੂੰ, ਜ਼ਿਆਦਾ ਰੂਡ ਨਹੀਂ ਬੋਲਣਾ, ਬਲੰਟ ਨਹੀਂ ਜ਼ੁਬਾਨ ਕਰਨੀ ਹੈਗੀ। ਤੁਹਾਡੀ ਜ਼ੁਬਾਨ ਦੇ ਉੱਤੇ ਤਾਂ ਜਿੰਨਾ ਤਾਲਾ ਮਾਰ ਕੇ ਰੱਖ ਲਓਗੇ ਤੁਹਾਡੇ ਲਈ ਉਨਾ ਹੀ ਵਧੀਆ ਰਹੂਗਾ। ਅਖੀਰ ਨੂੰ ਤੁਸੀਂ ਗਲਤੀ ਵੀ ਮੰਨ ਲੈਣੀ ਹੈ ਜੇ ਤੁਸੀਂ ਉੱਚਾ ਨੀਵਾਂ ਆਪਣੇ ਪਾਰਟਨਰ ਨੂੰ ਬੋਲਿਆ, ਬਟ ਬੈਟਰ ਹੁੰਦਾ ਕਿ ਤੁਹਾਨੂੰ ਪਛਤਾਵਾ ਨਾ ਕਰਨਾ ਪਵੇ। ਆਪਣੇ ਪਿਆਰ ਮੁਹੱਬਤ ਨੂੰ ਪਿਆਰ ਮੁਹੱਬਤ ਨਾਲ ਹੀ ਰੱਖਣਾ ਹੈ, ਬਹੁਤ ਗੁੱਸੇ 'ਤੇ ਕੰਟਰੋਲ ਕਰਕੇ। ਅੱਗੇ ਗੱਲ ਕਰਦੇ ਹਾਂ ਜੀ ਤੁਹਾਡੀ ਮੈਰਿਡ ਲਾਈਫ ਦੀ। ਸੱਤਵਾਂ ਘਰ ਆ ਤੁਹਾਡਾ ਮੈਰਿਡ ਲਾਈਫ ਦਾ। ਸ਼ਨੀ ਨੇ ਨੌਵੇਂ ਘਰ 'ਚ ਆ ਜਾਣਾ ਆ, ਅਤੇ ਪਹਿਲਾਂ ਅੱਠਵੇਂ 'ਚ ਸੀ। ਸੋ ਜੋ ਪੁਰਾਣੀਆਂ ਪ੍ਰੋਬਲਮ ਸੀ ਤੁਹਾਡੀਆਂ ਮੈਰਿਡ ਲਾਈਫ ਦੇ ਵਿੱਚ ਉਹ ਠੀਕ ਹੋ ਜਾਣਗੀਆਂ, ਅਤੇ ਤੁਹਾਡੀ ਮੈਰਿਡ ਲਾਈਫ ਲਈ ਇਹ ਐਕਚੁਅਲੀ ਬਹੁਤ ਵਧੀਆ ਮਹੀਨਾ ਜਾਊਗਾ। ਤੁਹਾਡੇ ਲਈ ਕਾਫੀ ਪੋਜ਼ੀਟਿਵ ਚੇਂਜਸ ਹੋਣਗੀਆਂ, ਅਤੇ ਤੁਹਾਡੇ ਪਾਰਟਨਰ ਦੀ ਕੋਈ ਜੋਬ ਲੱਗ ਸਕਦੀ ਹੈ, ਜੇ ਜੋਬ ਆਲਰੇਡੀ ਕਰ ਰਹੇ ਨੇ ਉਹ ਤਾਂ ਉਹਨਾਂ ਨੂੰ ਪ੍ਰਮੋਸ਼ਨ ਮਿਲ ਸਕਦੀ ਆ, ਅਤੇ ਕੋਈ ਬਿਜ਼ਨਸ ਡੀਲ ਵੀ ਉਹਨਾਂ ਦੀ ਬੈਟਰ ਹੋ ਸਕਦੀ ਆ। ਅਤੇ ਅੱਗੇ ਗੱਲ ਕਰਦੇ ਹਾਂ ਤੁਹਾਡੀ ਕਿਸਮਤ ਦੀ ਜੀ। ਬ੍ਰਹਿਸਪਤੀ ਹੈ ਜਿਹੜਾ ਆਪਣਾ ਕਿਸਮਤ ਦਾ ਗ੍ਰਹਿ ਹੁੰਦਾ, ਤੁਹਾਡੇ ਬਾਰ੍ਹਵੇਂ ਘਰ 'ਚ ਬੈਠਾ ਹੋਇਆ। ਜਲਦਬਾਜ਼ੀ ਨਹੀਂ ਕਰਨੀ ਕਿਸੇ ਵੀ ਕੰਮ ਦੇ ਵਿੱਚ। ਤੁਹਾਡੀ ਕਿਸਮਤ ਆ ਜਿਹੜੀ ਬਹੁਤ ਸਲੋਅ ਆ, ਪਰ ਇਹ ਖਰਾਬ ਨਹੀਂ ਹੈ, ਠੀਕ ਹੈ। ਤਾਂ ਤੁਸੀਂ ਆਪਣੀ ਕੋਈ ਇਨਵੈਸਟਮੈਂਟ ਆ ਜਿਹੜੀ ਉਹ ਰਿਸਕੀ ਨਹੀਂ ਕਰਨੀ, ਹਜ਼ਾਰ ਵਾਰੀ ਸੋਚ ਕੇ ਫੈਸਲਾ ਲੈਣਾ ਕੋਈ ਵੱਡੀ ਇਨਵੈਸਟਮੈਂਟ ਦੇ ਵਿੱਚ। ਅਤੇ ਤੁਹਾਡਾ ਸੱਤ ਜੂਨ ਤੋਂ ਬਾਅਦ ਤੁਹਾਡੀ ਕੋਈ ਆਪਣੀਆਂ ਜਿਹੜੀਆਂ ਕਮਿਊਨੀਕੇਸ਼ਨ ਸਕਿੱਲਸ ਨੇ, ਮੈਨੇਜਮੈਂਟ ਜਾਂ ਆਰਗੇਨਾਈਜੇਸ਼ਨਲ ਸਕਿੱਲਸ ਨੇ, ਇਹਨਾਂ ਤੋਂ ਤੁਹਾਡੇ ਬੌਸ ਨੇ ਜਿਹੜੇ ਬਹੁਤ ਇੰਪ੍ਰੈਸ ਹੋਣਗੇ ਅਤੇ ਉਹ ਤੁਹਾਡੇ ਵੱਲ ਅਟਰੈਕਟ ਹੋਣਗੇ ਅਤੇ ਤੁਹਾਨੂੰ ਜੋਬ ਦੇ ਵਿੱਚ ਪ੍ਰਮੋਸ਼ਨ ਆ ਜਿਹੜੀ ਮੈਨੂੰ ਉਹ ਦਿਖ ਰਹੀ ਆ ਜੂਨ ਮਹੀਨੇ ਦੇ ਵਿੱਚ। ਅਤੇ ਇਹ ਤੁਹਾਡਾ ਕਰੀਅਰ ਵਾਈਜ਼ ਜਿਹੜਾ ਜੂਨ ਦਾ ਮਹੀਨਾ ਬਹੁਤ ਹੀ ਵਧੀਆ ਚੱਲ ਰਿਹਾ, ਠੀਕ ਹੈ ਜੀ। ਅਤੇ ਬਾਕੀ ਤੁਸੀਂ ਚੜ੍ਹਦੇ ਹੋਏ ਸੂਰਜ ਨੂੰ ਪਾਣੀ ਦੇ ਸਕਦੇ ਆ, ਹਨੂੰਮਾਨ ਚਾਲੀਸਾ ਦਾ ਪਾਠ ਕਰ ਸਕਦੇ ਆ, ਜਾਂ ਕੋਈ ਵੀ ਧਰਮ ਦੇ ਵਿੱਚ ਤੁਸੀਂ ਸਿੱਖੀਜ਼ਮ 'ਚ ਬਲੀਵ ਕਰਦੇ ਆ, ਹਿੰਦੂਇਜ਼ਮ 'ਚ ਬਲੀਵ ਕਰਦੇ ਆ ਜਾਂ ਮੁਸਲਿਮ ਧਰਮ 'ਚ ਬਲੀਵ ਕਰਦੇ ਆ, ਆਪਣੇ ਧਰਮ ਦੇ ਅਕੋਰਡਿੰਗ ਜੋ ਵੀ ਤੁਹਾਨੂੰ ਮੈਡੀਟੇਸ਼ਨ ਕਰਨੀ ਆ ਤਾਂ ਪਲੀਜ਼ ਉਹ ਆਪਣੀ ਜ਼ਰੂਰ ਕਰ ਲਿਓ, ਠੀਕ ਹੈ ਜੀ, ਜਿਹਦੇ ਨਾਲ ਤੁਹਾਡੇ ਦਿਲ ਨੂੰ ਸਕੂਨ ਮਿਲਦਾ। Thank you and best of luck.